ਹਲਦੀ ਦੀ ਅਸੀਂ ਖੇਤੀ ਕਰਦੇ ਹਾਂ। ਜਿਹੜੇ ਵੀ ਕਿਸਾਨ, ਜਿਹੜੀ ਵੀ ਅੰਡਰਗਰਾਊਂਡ ਫਸਲ ਆ, ਜਿਹੜੀ ਜ਼ਮੀਨ ਦੇ ਵਿੱਚ ਪੈਦਾ ਹੋਣੀ ਆ ਨਾ ਜੀ, ਇਹਨੂੰ ਸਭ ਤੋਂ ਜਿਹੜਾ ਵੀ ਕੋਈ ਵੀ ਫਸਲ ਆ, ਹਲਦੀ ਨਹੀਂ ਇਕੱਲੀ, ਲਸਣ ਪਿਆਜ਼ ਹੋ ਗਿਆ, ਇਹਦਾ ਜਿਹੜੇ ਕਿਸਾਨ ਵੀਰੇ ਕਿਸ ਕਿਸੇ ਨੇ ਵੀ ਵੀ ਵੱਡੇ ਲੈਵਲ 'ਤੇ ਥੋੜ੍ਹਾ ਜਿਹਾ ਪਹਿਲਾਂ ਸ਼ੁਰੂ ਕਰਨਾ, ਪਹਿਲਾਂ ਤਾਂ ਇਹਦਾ ਸਭ ਤੋਂ ਪਹਿਲਾਂ ਸੀਡ ਆਪਦਾ ਹੋਵੇ ਘਰ ਦਾ, ਇਹ ਫੇਰ ਵਾਰਾ ਖਾਂਦੀ ਆ। ਜੇ ਆਪਾਂ ਸੀਡ ਮੁੱਲ ਲੈ ਕੇ ਪੈ ਪਾਤਾ ਫਿਰ ਵੀ ਇਹਦਾ ਹੀ ਵੀ ਪੜਤ 'ਚ ਬਾਹਰ ਹੋ ਜਾਂਦੀ ਕਹਾਣੀ। ਤਿੰਨ ਚਾਰ ਏਕੜ ਹਲਦੀ ਆ। ਖਰਚੇ ਦੀ ਗੱਲ ਕਰੀਏ, ਹੁਣ ਸਾਡੇ ਕੋਲੇ ਵੀਹ ਘਰ ਦਾ ਜੀ, ਜਦੋਂ ਵੀ ਘਰ ਦੀ ਕਹਿੰਦੇ ਵੀ ਘਰ ਦੀ ਮੁਰਗੀ ਦਾਲ ਬਰਾਬਰ, ਜਦੋਂ ਵੀ ਵੀਹ ਘਰ ਦਾ ਆਪਣੇ ਕੋਲੇ, ਫੇਰ ਤਾਂ ਇਹਦਾ ਕੋਈ ਇਕੱਲਾ ਸਾਨੂੰ ਲੇਬਰ ਕਾਸਟ ਹੀ ਪੈਂਦਾ ਲਾਉਣ ਦਾ, ਅਤੇ ਜਾਂ ਇਹਦਾ ਪੱਟ ਜਿਹੜੀ ਹੋਰ ਮਾੜੀ ਮੋਟੀ ਉੱਤੇ ਇਹਦੀ ਸਾਂਭ ਸੰਭਾਲ ਦੀ ਲੇਬਰ ਪੈਂਦੀ ਆ ਜੀ। ਅਤੇ ਵੀ ਜਦੋਂ ਆਪਣੇ ਕੋਲੇ ਆਪਦਾ ਬੀਜ ਆਪਦਾ ਆਪਾਂ ਬਣਾ ਲਿਆ, ਫਿਰ ਤਾਂ ਕਿਹੜਾ ਖਰਚਾ ਆਉਣਾ ਜੀ। ਏਕੜ ਦੀ ਨਾਲ ਲਾਓ ਪੰਗਾ ਜੀ, ਏਕੜ ਦਾ ਹੁਣ ਇਹਦਾ ਜਿਹੜਾ ਅੰਡਰਗਰਾਊਂਡ, ਹੁਣ ਆਲੂ ਦਾ ਬੀਜ ਕਿੰਨਾ ਪੈਂਦਾ ਜੀ, ਜਿਹੜੀ ਜ਼ਮੀਨ 'ਚ ਫਸਲ ਪੈਦਾ ਹੋਣੀ ਆ ਉਹਦਾ ਸੀਡ ਥੋੜ੍ਹਾ ਵੱਧ ਪੈਂਦਾ। ਇਹ ਵੀ ਕਿੱਲੇ ਡੇਢ ਕਿੱਲੇ ਦਾ ਪਹਿਲੀ ਗੱਲ ਤਾਂ ਕਿਸੇ ਨਵੇਂ ਬੰਦੇ ਨੂੰ ਪੰਗਾ ਲੈਣਾ ਚਾਹੀਦਾ ਹੀ ਨਹੀਂ। ਜੇ ਕੋਈ ਲੈਂਦਾ ਵੀ ਆ ਤਾਂ ਇਹਦਾ ਬੀਜ ਪੈ ਜਾਂਦਾ ਜੀ ਅੱਠ ਕੁਆਂਟਲ ਤੋਂ ਲੈ ਕੇ ਦਸ ਕੁਆਂਟਲ ਤੱਕ ਬੀਜ ਪੈ ਜਾਂਦਾ। ਹੁਣ ਪਿਛਲੇ ਸਾਲ ਇਹਦਾ ਸੀਡ ਦਾ ਰੇਟ ਸੀਗਾ ਸੱਠ ਰੁਪਏ ਕਿੱਲੋ ਜੀ, ਵੀ ਛੇ ਹਜ਼ਾਰ ਨੂੰ ਕੁਆਂਟਲ ਸੀਗੀ ਬਾਈ ਇਹਦਾ ਪੰਜਾਹ ਸੱਠ ਹਜ਼ਾਰ ਦਾ ਤਾਂ ਫਿਰ ਉਹਦੇ ਹਿਸਾਬ ਨਾਲ ਤਾਂ ਵੀ ਤੁਸੀਂ ਲਾ ਲਿਓ ਹਿਸਾਬ ਵੀ ਵੀ ਅੱਠ ਤੋਂ ਦਸ ਕੁਆਂਟਲ ਕਿੰਨਾ ਬੀਜ ਪੈਂਦਾ ਜੀ। ਵੀ ਉਹ ਅਸੀਂ ਬਿਜਾਈ ਕਰਦੇ ਹਾਂ ਜੀ ਮਾਰਚ ਤੋਂ ਲੈ ਕੇ ਅਪ੍ਰੈਲ ਮਈ ਤੱਕ, ਇਹ ਕਣਕਾਂ ਵੱਢਣ ਵੇਲੇ ਤੱਕ ਇਹਦੀ ਬਿਜਾਈ ਹੋਈ ਜਾਂਦੀ ਰਹਿੰਦੀ ਆ। ਕਾਰਨ ਕਾਰਨ ਇਹ ਹੈਗੀ ਆ ਲੰਬੇ ਸਮੇਂ ਦੀ ਫਸਲ, ਸਾਲ ਭਰ ਦੀ, ਇਹ ਆਪਦਾ ਲੇਟ ਕੱਢ ਲੈਂਦੀ ਆ। ਵੀ ਜੇ ਇਹਨੂੰ ਤੁਸੀਂ ਮਹੀਨਾ ਲੇਟ ਲਾਤਾ, ਇਹਨੇ ਮਹੀਨਾ ਲੇਟ ਪੱਟੀ ਜਾਣਾ। ਜਿਹੜੀਆਂ ਸ਼ਾਰਟ ਟਾਈਮ ਫਸਲਾਂ ਜਿਵੇਂ ਪਿਆਜ਼ ਹੋ ਗਿਆ, ਵੀ ਜਿਹੜੀ ਦੋ ਤਿੰਨ ਵੀ ਜਿਹਨੇ ਤਿੰਨ ਤੋਂ ਚਾਰ ਮਹੀਨੇ ਲੈਣੇ ਆ, ਉਹ ਫਸਲ ਲੇਟ ਲਾਈ ਨਹੀਂ ਚੱਲਦੀ, ਕਿਉਂਕਿ ਜੇ ਉਹ ਆਪਾਂ ਮਹੀਨਾ ਲੇਟ ਹੋ ਗਏ ਵੀ ਤਿੰਨਾਂ ਮਹੀਨਿਆਂ 'ਚ ਤਾਂ ਉਹਦਾ ਪਕਾ ਜੀ ਸਾਰਾ, ਵੀ ਉਹ ਲੇਟ ਲਾਈ ਨਹੀਂ ਚੱਲਦੀ। ਜੇ ਹਲਦੀ ਤੁਸੀਂ ਮਹੀਨਾ ਡੇਢ ਮਹੀਨਾ ਲੇਟ ਵੀ ਲਾ ਦੋਗੇ ਤਾਂ ਇਹਨੇ ਪੱਟੀ ਲੇਟ ਜਾਣਾ ਐਂਡ 'ਤੇ, ਵੀ ਸਾਲ ਭਰ ਜੇ ਆਪਦਾ ਗੈਪ ਪੂਰਾ ਕਰ ਲੈਂਦੀ ਆ ਉਹਨਾਂ ਜੀ। ਜੀ ਜਦੋਂ ਆ ਹੁਣ ਅਸੀਂ ਇਹਨੂੰ ਆਲੂ ਵਾਲੀ ਮਸ਼ੀਨ ਨਾਲ ਲਾ ਕੇ ਉਦੋਂ ਮੁੜ ਕੇ ਇਹਦੇ 'ਤੇ ਅਸੀਂ ਪਹਿਲਾ ਪਾਣੀ ਲਾ ਕੇ ਜੀ, ਜਦੋਂ ਆਪਣਾ ਹੋ ਗਿਆ ਪੈਰ ਧਰਾਵਾ ਜੀ, ਹੁਣ ਅਸੀਂ ਮਾਰਚ ਅਪ੍ਰੈਲ 'ਚ ਲੱਗਣੀ ਹਲਦੀ ਜੀ। ਹਲਦੀ ਦੀਆਂ ਗੱਠਾਂ ਦੀ ਸਟੋਰੇਜ ਅਸੀਂ ਅੱਜ ਕੀਤੀ ਆ ਉਹਦੀ, ਝੋਨਾ ਜਦੋਂ ਆਪਣਾ ਹੁਣ ਵੱਢਿਆ ਗਿਆ ਵੀ ਹੁਣ ਅਸੀਂ ਵੀਹ ਬਾਈ ਏਕੜ ਗੱਠਾਂ ਲਈਆਂ ਮੁੱਲ ਅਤੇ ਸਾਰੀ ਸਟੋਰੇਜ ਕਰ ਲਈ ਅਸੀਂ। ਇੱਕ ਏਕੜ ਹਲਦੀ ਦੇ ਵਿੱਚ ਪਾਣੀ ਲਾਉਣ ਤੋਂ ਬਾਅਦ ਜਦੋਂ ਪੈਰ ਧਰਾਵਾ ਹੋ ਗਿਆ, ਦੋ ਤੋਂ ਢਾਈ ਏਕੜ ਦੀ ਪਰਾਲੀ ਦੀ ਮਲਚ ਕਰ ਦਿੰਦੇ ਆ ਉੱਤੇ, ਵੀ ਨਾ ਤਾਂ ਉਹਦੇ ਵਿੱਚ ਨਦੀਨ ਹੋਵੇ। ਜਦੋਂ ਇਹ ਮਾਰਚ ਅਪ੍ਰੈਲ 'ਚ ਲੱਗਦੀ ਆ, ਅਗਾਂਹ ਮਈ ਜੂਨ ਦੇ ਮਹੀਨੇ ਬਹੁਤ ਗਰਮੀ ਹੁੰਦੀ, ਲੋ ਵਗਦੀ ਹੁੰਦੀ ਆ, ਇਹਦਾ ਪੱਤਾ ਬਹੁਤ ਉਦੋਂ ਸੋਹਲ ਹੁੰਦਾ, ਨਾਜ਼ੁਕ ਹੁੰਦਾ, ਵੀ ਇਹਨੂੰ ਓ ਔੜ ਨਾ ਲੱਗੇ ਪਾਣੀ ਦੀ, ਅਤੇ ਪਰਾਲੀ ਇਹਦੇ ਨਾਲ ਪਰਾਲੀ ਵੀ ਇੱਕ ਗਿੱਲ ਬਹੁਤ ਸਾਂਭਦੀ ਆ। ਵੀ ਉਦੋਂ ਮੁੜ ਕੇ ਹੀ ਇਹਦੇ 'ਤੇ ਪਰਾਲੀ ਪਾ ਦਿੰਦੇ ਆ ਜੀ, ਮਲਚ ਕਰ ਦਿੰਦੇ ਆ ਵਧੀਆ ਜੀ। ਉਸ ਤੋਂ ਬਾਅਦ ਫਿਰ ਵੀ ਜਦੋਂ ਸਾਉਣ ਭਾਦੋਂ 'ਚ ਮੀਂਹ ਆਉਂਦੇ ਆ ਜੀ, ਜੇ ਆਪਾਂ ਪਰਾਲੀ ਨਾ ਪਾਈਏ ਤਾਂ ਵੱਟਾਂ ਖੁਰ ਜਾਂਦੀਆਂ, ਫਿਰ ਹਲਦੀ ਦਾ ਬੀ ਗੰਢੀਆਂ ਉੱਤੇ ਦਿਖਣ ਲੱਗ ਜਾਂਦੀਆਂ। ਅਤੇ ਇੱਕ ਤਾਂ ਪਰਾਲੀ ਦਾ ਆਹ ਬਹੁਤ ਵੱਡਾ ਲਾਭ ਆ ਸਾਨੂੰ, ਪਾਣੀ ਦੀ ਬਹੁਤ ਵੱਡੀ ਬਚਤ ਆ, ਇੱਕ ਫਿਰ ਸਾਨੂੰ ਇਹਦੇ ਨਾਲ ਮਲਚ ਕਰ ਦਈਦੀ ਆ, ਨਦੀਨ ਨਹੀਂ ਹੁੰਦਾ। ਉਸ ਤੋਂ ਬਾਅਦ ਤਾਂ ਫਿਰ ਅਸੀਂ ਇਹਨੂੰ ਕੱਲੀ ਪਾਣੀ ਦੀ ਰਹਿ ਜਾਂਦੀ ਹੈ ਜੀ। ਜਿਵੇਂ ਜਿਹੜੇ ਹਿਸਾਬ ਨਾਲ ਅਸੀਂ ਵੀ ਪੂਰੀ ਵਧੀਆ ਮਲਚ ਕਰ ਦਿੰਦੇ ਆ, ਪੂਰੀ ਠੋਕ ਕੇ। ਬਾਕੀ ਜੇ ਕਮਾਈ ਦੀ ਗੱਲ ਕਰੀਏ ਜੀ, ਜੇ ਤੁਸੀਂ ਪ੍ਰੋਸੈਸਿੰਗ ਕਰਕੇ ਜੇ ਤੁਸੀਂ ਵੇਚੋਗੇ ਆਪ, ਤੁਹਾਨੂੰ ਇਹ ਵੀ ਢਾਈ ਤੋਂ ਤਿੰਨ ਲੱਖ ਦੇ ਵਿੱਚ ਆ ਜਾਂਦੀ ਆ। ਜੇ ਤੁਸੀਂ ਆਖਿਆ ਵੀ ਅਸੀਂ ਤਾਂ ਪੱਟ ਕੇ ਬਈ ਯਾਰ ਵਪਾਰੀ ਨੂੰ ਹੀ ਦੇਣੀ ਆ, ਫਿਰ ਤਾਂ ਉਹ ਵਪਾਰੀ ਨੇ ਤੁਹਾਨੂੰ ਰੇਟ ਲਾਉਣਾ, ਉਹਦਾ ਫਿਰ ਤਾਂ ਘਾਟੇਵੰਦ ਸੌਦਾ ਹੀ ਆ ਹਲਦੀ ਦਾ, ਕਿਉਂਕਿ ਆਪਣੇ ਐਡਾ ਵਧੀਆ ਏਰੀਏ 'ਚ ਮੰਡੀਕਰਨ ਹੈ ਨਹੀਂ, ਇਹਦੇ ਪਲਾਂਟ ਹੈ ਨਹੀਂ, ਪ੍ਰੋਸੈਸਿੰਗ ਪਲਾਂਟ ਹੈ ਨਹੀਂ ਗੇ।